ਬਹੁ-ਅਰਥੀ ਸ਼ਬਦ ਬਾਣੀ ਬਾਰੇ ਖਾਸ ਜਾਣਕਾਰੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ ਬਹੁਮੁੱਲੇ ਲਫ਼ਜ਼ਾਂ ਚੋਂ ਅੱਜ ਬਾਣੀ ਲਫ਼ਜ਼ ਦੇ ਵੱਖ-ਵੱਖ ਅਰਥਾਂ ਬਾਰੇ ਜਾਣਦੇ ਹਾਂ। ਬਾਣੀ ਦਾ ਇੱਕ ਅਰਥ ਹੈ ਵਾਕ, ਬੋਲ ਜਾਂ ਬਚਨ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ। ਬੋਲੀ ਦੇ ਅਰਥਾਂ ਵਿੱਚ ਵੀ ਲਫ਼ਜ਼ ਬਾਣੀ ਗੁਰਬਾਣੀ ਅੰਦਰ ਵਰਤਿਆ ਗਿਆ ਹੈ। ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ। ਕੇਤੀਆਂ ਬਾਣੀ ਯਾਨੀ ਕਿ ਕਿੰਨੀਆਂ ਹੀ ਬੋਲੀਆਂ। ਬਾਣੀ ਦਾ ਇੱਕ ਅਰਥ ਹੈ ਬਣੀ ਹੋਈ, ਯਾਨੀ ਕਿ ਬਣਾਵਟ ਦੇ ਸੰਬੰਧ ਵਿੱਚ ਵੀ ਇਹ ਲਫ਼ਜ਼ ਵਰਤਿਆ ਗਿਆ ਹੈ। ਅਗਨ ਬਿੰਬ ਪਵਨੈ ਕੀ ਬਾਣੀ ਤੀਨ ਨਾਮ ਕੇ ਦਾਸਾ, ਯਾਨੀ ਕਿ ਅੱਗ, ਪਾਣੀ ਤੇ ਹਵਾ, ਇਹਨਾਂ ਚੀਜ਼ਾਂ ਤੋਂ ਸਾਰਾ ਸੰਸਾਰ ਬਣਿਆ ਹੋਇਆ ਹੈ। ਬਾਣੀ ਦਾ ਇੱਕ ਅਰਥ ਹੈ ਮਿੱਠਾ ਲੱਗਣਾ, ਚੰਗਾ ਲੱਗਣਾ ਜਾਂ ਦਿਲਚਸਪ ਲੱਗਣਾ। ਅੰਤਰ ਸਹਸਾ ਬਾਹਰ ਮਾਇਆ ਨੈਣੀ ਲਾਗਸ ਬਾਣੀ, ਯਾਨੀ ਕਿ ਜਦੋਂ ਤੱਕ ਇਹ ਮਾਇਆ ਮਿੱਠੀ ਲੱਗਦੀ ਹੈ ਉਦੋਂ ਤੱਕ ਅੰਦਰ ਸਹਸਾ ਯਾਨੀ ਭਰਮ ਬਣਿਆ ਰਹਿੰਦਾ ਹੈ। ਤੇ ਬਾਣੀ ਦਾ ਇੱਕ ਅਰਥ ਹੈ ਨਿਆਈਂ ਜਾਂ ਵਾਂਗ। ਆਖਣ ਸੁਣਨਾ ਪੌਣ ਕੀ ਬਾਣੀ ਇਹ ਮਨ ਰਤਾ ਮਾਇਆ। ਪੌਣ ਕੀ ਬਾਣੀ ਯਾਨੀ ਕਿ ਹਵਾ ਦੇ ਵਾਂਗ, ਯਾਨੀ ਜਦੋਂ ਤੱਕ ਮਨ ਮਾਇਆ 'ਚ ਰੰਗਿਆ ਹੋਇਆ ਹੈ ਉਦੋਂ ਤੱਕ ਮਜ਼ਹਬੀ ਪੁਸਤਕਾਂ ਦੇ ਮਸਲੇ ਸੁਣਨੇ ਸੁਣਾਉਣੇ ਹਵਾ ਵਾਂਗ ਨੇ, ਬੇਅਸਰ ਨੇ। ਤੇ ਬਾਣੀ ਦਾ ਇੱਕ ਅਰਥ ਰੱਬੀ ਉਪਦੇਸ਼ ਵੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।